ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਪਿੰਡ ਬੱਧਨੀ ਕਲਾਂ ਦੇ ਵਿੱਚ। ਬੱਧਨੀ ਕਲਾਂ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਰਹਿ ਜਾਂਦਾ ਵਾ ਬੱਧਨੀ ਕਲਾਂ ਪਿੰਡ ਮਿੱਤਰੋ। ਤੇ ਸੁਖਵੀਰ ਵੀਰ ਦੇ ਘਰ ਦੇ ਵਿੱਚ ਇਸ ਟਾਈਮ ਮੌਜੂਦ ਆ। ਦੋ ਜਾਨਵਰ ਤੁਹਾਨੂੰ ਦਿਖਾਉਣੇ ਆ, ਦੋਵੇਂ ਜਾਨਵਰ ਤਿਆਰ ਦੁੱਧ ਵਾਲੇ। ਕਿੰਨੇ ਥੱਲੇ ਕਿਹੜੀ ਦੁੱਧ ਆ, ਕੀ ਰੇਟ ਆ, ਸਾਰੀ ਗੱਲਬਾਤ ਕਰਦੇ ਆ ਭਰਾ ਦੇ ਨਾਲ, ਮਿਲਦੇ ਆ ਬਾਈ ਨੂੰ, ਆਓ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ ਵੀਰੇ।
ਸਿਹਤਾਂ, ਘਰ ਪਰਿਵਾਰ ਵੀਰੇ ਠੀਕ ਆ?
ਹਾਂਜੀ ਵੀਰੇ ਵਧੀਆ।
ਅੱਛਾ, ਮਗਰਲੇ ਜਾਨਵਰ ਹੋ ਗਏ ਸੇਲ ਸਾਰੇ ਵੀਰੇ?
ਹਾਂਜੀ ਵੀਰੇ ਵਿਕ ਗਏ ਸੀਗੇ
ਠੀਕ ਆ ਵੀਰੇ। ਜਿਹੜੀ ਮੈਂ ਆ ਇਹ ਕਿੰਨਵਾਂ ਸੂਆ, ਕੀ ਡਿਟੇਲ ਆ ਬਾਈ ਇਹਦੀ?
ਵੀਰੇ। ਤੀਜਾ ਸੂਆ ਹੋਊਗੀ ਮੈਂ ਤੇ ਅੱਠ ਕਿਲੋ ਦੁੱਧ ਪੂਰਾ ਵੀਰੇ, ਕੰਡੇ ਵਾਲਾ ਵੀਰੇ, ਇੱਕ ਨੰਬਰ ਆ।
ਜੀ। ਐਨ ਕੰਡੇ ਵਾਲਾ। ਚਵਾਈ ਕਿਵੇਂ ਲੱਗੀ ਆ ਵੀਰੇ? ਠੀਕ ਆ ਬਾਈ, ਠੀਕ ਆ।
ਚਵਾਈ ਦਾ ਰੂਹ ਖੁਸ਼ ਹੁੰਦੀ ਆ ਜਿਹੜਾ ਥੱਲੇ ਬਹਿ ਗਿਆ ਵੀਰੇ।
ਲੇਵੇ ਬੜੀ ਬਣੀ ਮੈਂ ਚੰਗੀ ਆ ਹਨਾ।
ਹਾਂ ਬਾਈ, ਸਾਂਭਣ ਵਾਲੀ ਆ ਮੈਂ ਵੀਰੇ।
ਹੂੰ, ਪਤਲੀ ਆ ਜਾਵਾਂ ਮੈਂ।
ਹਾਂਜੀ ਵੀਰੇ,
ਹੂੰ, ਧੌਣ ਧੌਣ ਵੀ ਲੰਮੀ ਆ ਬਾਈ ਮੈਂ ਦੀ। ਅੱਛਾ, ਮਗਰ ਕੱਟਾ ਗਿਆ ਕਿ ਕੱਟੀ ਬਾਈ?
ਜਾਤ ਕੱਟਾ ਵੀਰੇ, ਜਾਤ ਵਾਲੀ ਆ ਮੈਂ ਵੀਰੇ ਪੂਰੀ।
ਮਿਲਦੀ ਬੱਚੇ ਤੇ ਹੀ ਆ ਵੀਰੇ? ਹੈ, ਮਿਲਦੀ ਬੱਚੇ ਤੇ ਹੀ ਆ।
ਹਾਂਜੀ, ਬੱਚੇ ਤੇ ਬੱਚੇ ਤੇ ਬਾਈ, ਬੱਚੇ ਤੇ।
ਠੀਕ ਆ ਬਾਈ, ਠੀਕ ਆ। ਕੱਦ ਕੁੱਦ ਬਹੁਤ ਸਾਂਭੀ ਨਹੀਂ ਕਿਸੇ ਨੇ ਮੈਂ ਹਨਾ।
ਹਾਂਜੀ ਬਾਈ।
ਹੂੰ, ਲੈ ਵੀ ਮਿੱਤਰੋ, ਲੇਵੇ ਲੂਵੇ ਵੱਲੋਂ ਬੜੀ ਜ਼ਬਰਦਸਤ ਮੈਂ ਕਰਮਾਂ ਵਾਲੀ। ਸਰੀਰਕ ਦਾ ਪੱਖ ਆ ਜਿਹੜਾ ਮੈਂ ਦਾ ਬਹੁਤ ਮਜ਼ਬੂਤ ਆ। ਕਿਸੇ ਨੇ ਸਾਂਭਣ ਵੱਲੋਂ ਟੁੱਟੀ ਹੋਈ ਮੈਂ ਜ਼ਰੂਰ ਆ ਮਿੱਤਰੋ, ਪਰ ਮੈਂ ਦੇ ਵਿੱਚ ਜਾਤ ਆ ਜਿਹੜੀ, ਮੈਂ ਦੇ ਵਿੱਚ ਨਸਲ ਆ ਜਿਹੜੀ, ਉਹ ਤੁਹਾਨੂੰ ਆਪ ਵੀ ਅਗਵਾਈ ਭਰਦੀ ਆ। ਲੇਵਾ ਬਹੁਤ ਮਜ਼ਬੂਤ ਆ ਮੈਂ ਦਾ, ਥੱਲੋਂ ਬੜੀ ਪੱਧਰੀ ਸਮੱਧਰੀ ਆ ਕਰਮਾਂ ਵਾਲੀ, ਚਵਾਈ ਬਹੁਤ ਬੰਬ ਆ। ਮਗਰ ਇਹਦੇ ਕੱਟਾ ਵਾ, ਦੁੱਧ ਅੱਠ ਕਿਲੋ ਕੰਡੇ ਵਾਲਾ ਹਾਜ਼ਰ ਤੇ ਨਜ਼ਰ ਤੇ ਤਿਆਰ ਆ। ਅੱਛਾ, ਕੋਈ ਟੀਕਾ ਜਾਂ ਬਣੀ ਕੋਈ ਵੀਰੇ?
ਨਹੀਂ ਵੀਰੇ, ਆਪਾਂ ਪੁੱਛਿਆ ਨਹੀਂ ਯਾਰ, ਫੰਡਰ ਕਹਿ ਕੇ ਹੀ ਦਵਾਂਗੇ ਆਪਾਂ ਵੀਰੇ।
ਓਕੇ, ਠੀਕ ਆ ਵੀਰੇ। ਰੇਟ ਕੀ ਰਹੂਗਾ ਬਾਈ ਦੇਣ ਤੇ ਲੈਣ ਵਾਲਾ
ਰੇਟ ਵੀਰੇ ਮੁੱਲ ਦਾ ਭਲਾ ਸਤਵੰਜਾ ਕਰ ਲਗੇ, ਅਠਵੰਜਾ ਕਰ ਲਗੇ, ਛਪੰਜਾ ਹਜ਼ਾਰ ਦੀ ਮੈਂ ਦੇ ਦਿਆਂਗੇ ਬਾਈ, ਕਰ ਦਿਆਂਗੇ ਵੀਰੇ, ਮਾਨ ਹਜ਼ਾਰ ਹੋਰ ਛੱਡ ਦਿਆਂਗੇ ਵੀਰੇ, ਦੇ ਦਿਆਂਗੇ ਵੀਰੇ।
ਜੀ? ਹੋਰ ਮਾਨਤਾਨ ਕੋਈ ਕਿੰਨਾ ਕਰੇਗਾ ਦੱਸ? ਪਚਵੰਜਾ ਦੀ ਦੇ ਦੇਗਾ? ਠੀਕ ਆ ਬਾਈ। ਲੈ ਮਿੱਤਰੋ, ਅੱਠ ਕਿਲੋ।
ਪਰ ਜਿਹੜਾ ਲੈ ਗਿਆ ਨਾ ਵੀਰੇ, ਮੈਂ ਖੁਸ਼ ਹੋਊ ਬੰਦਾ ਜਾ ਕੇ।
ਓਕੇ ਬਾਈ ਜੀ, ਠੀਕ ਆ। ਅੱਛਾ, ਇਹ ਹੋ ਗਈ ਇੱਕ ਨੰਬਰ ਤੇ। ਜਿਹੜੀ ਦੋ ਨੰਬਰ ਤੇ ਗਾਂ ਵਾ ਬਾਈ, ਕ੍ਰਾਸ ਜਰਸੀ।
ਇਹ ਇਹਦੇ ਥੱਲੇ ਵੀਰੇ ਜਾਨੀ ਕਿ ਦੁੱਧ ਸੀਗਾ ਤੇਰਾਂ ਕਿਲੋ, ਕੁਛ ਉਪਰਾ ਕਰ ਗਈ, ਕੁਛ ਅੱਜ ਹੀਟ ਚ ਆ ਇਹ ਬੈੜ।
ਠੀਕ ਆ,
ਤੇ ਦਸ ਕਿਲੋ ਜਿਹੜਾ ਮਰਜ਼ੀ ਕੰਡਾ ਬਾਲਟੀ ਲਿਆ ਕੇ ਮਿਣ ਕੇ ਲੈ ਜੇ।
ਓਕੇ, ਠੀਕ ਆ, ਠੀਕ ਆ ਬਾਈ। ਚਵਾਈ ਕਿਵੇਂ ਲੱਗੀ ਆ ਵੀਰੇ?
ਬਹੁਤ ਵਧੀਆ ਵੀਰੇ, ਪੂਰੀ ਠੰਡੀ ਸੀਲ ਆ ਵੀਰੇ।
ਚੋਣ ਨੂੰ ਕਿਵੇਂ ਆ ਵੀਰੇ? ਠੀਕ ਆ ਬਾਈ। ਸੂਆ ਕਿੰਨਵਾਂ ਵੀਰੇ?
ਦੂਜਾ ਸੂਆ ਵੀਰੇ, ਵੱਛੀ ਆ ਵੀਰੇ ਮਗਰ ਵੀ।
ਮਗਰ ਬੱਚਾ ਕਿ ਵੱਛੀ ਬਾਈ? ਠੀਕ ਆ ਬਾਈ, ਠੀਕ ਆ। ਬੱਚਾ ਹਲਾਲ ਆ ਹਨਾ?
ਹਾਂਜੀ ਬਾਈ,
ਠੀਕ ਆ ਵੀਰੇ। ਕਿੰਨਾ ਕੁ ਟਾਈਮ ਸੂਈ ਸਾਈ ਦਾ ਕੋਈ ਆਈਡੀਆ ਹੋਵੇਗਾ?
ਡੇਢ ਕੁ ਮਹੀਨੇ ਦੇ ਵੀ ਸੂਈ ਵੀ ਆ।
ਠੀਕ ਆ ਬਾਈ, ਠੀਕ ਆ ਵੀਰੇ। ਲੈ ਮਿੱਤਰੋ, ਦੁੱਧ ਤੇਰਾਂ ਕਿਲੋ ਸੀਗਾ, ਇੱਕ ਹੀਟ ਦੇ ਵਿੱਚ ਆ, ਇੱਕ ਉੱਪਰੇ ਥਾਂ ਤੇ ਆ। ਦੋਵੇਂ ਪੱਖ ਆ ਜਿਹੜੇ ਮੈਂ ਨੂੰ ਗਾਂ ਨੂੰ ਪੈ ਗਏ, ਇਸ ਕਰਕੇ ਥੋੜਾ ਜਿਹਾ ਉੱਪਰਾ ਜ਼ਰੂਰ ਕਰ ਜਾਂਦੀਆਂ ਹੁੰਦੀਆਂ ਕਰਮਾਂ ਵਾਲੀਆਂ, ਕਿਉਂਕਿ ਹਮੇਸ਼ਾ ਆਪਾਂ ਵੀ ਕਿਸੇ ਰਿਸ਼ਤੇਦਾਰੀ ਦੇ ਵਿੱਚ ਜਾ ਵੜੀਏ ਤਾਂ ਦੋ ਰੋਟੀਆਂ ਘੱਟ ਖਾਂਦੇ ਹੁੰਦੇ ਆ, ਹਮੇਸ਼ਾ ਇਹ ਨੋਟ ਰੱਖਿਆ ਜੇ। ਉਸੇ ਤਰ੍ਹਾਂ ਪਸ਼ੂ ਆ ਜਿਹੜਾ, ਪਸ਼ੂ ਹਫ਼ਤੇ ਦੇ ਵਿੱਚ ਆਪਦੇ ਟਿਕਾਣੇ ਤੇ ਆਉਂਦਾ ਹੁੰਦਾ, ਤੇ ਇਹਨੇ ਕਰਮਾਂ ਵਾਲੀ ਨੇ ਉੱਪਰਾ ਜ਼ਰੂਰ ਕੀਤਾ ਵਾ, ਤਾਂ ਕਰਕੇ ਇਹਨੇ ਢਾਈ ਤਿੰਨ ਕਿਲੋ ਦੁੱਧ ਦਾ ਜਿਹੜਾ ਫਰਕ ਪਾਇਆ ਵਾ। ਲੈਵਲ ਇਹ ਤਿੰਨਾਂ ਚਾਰਾਂ ਦਿਨਾਂ 'ਚ ਹੀ ਉੱਥੇ ਲੈ ਜੂਗੀ, ਕਿਉਂਕਿ ਹੀਟ ਆ ਜਿਹੜੀ ਉਹ ਹਮੇਸ਼ਾ ਪਸ਼ੂ ਨੂੰ ਦੁੱਧੋਂ ਤੋੜਦੀ ਹੁੰਦੀ ਆ। ਠੰਡੀ ਠੁੰਡੀ ਬਹੁਤ ਆ ਬਾਈ ਹੁਣੀਆਂ ਦੇ। ਦੁੱਧ ਇਸ ਟਾਈਮ ਦਸ ਕਿਲੋ ਹੋਊਗਾ ਰੈਡੀ ਵੀਰੇ, ਐਨ ਕੰਡੇ ਵਾਲਾ?
ਹਾਂ ਬਾਈ, ਹਾਂ, ਚੋ ਕੇ ਲੈ ਕੇ ਹਾਂ ਬਾਈ।
ਅੱਛਾ, ਕਿੰਨੇ ਦੀ ਦੇ ਦਈਏ ਵੀਰੇ?
ਇਹ ਪੰਤਾਲੀ ਹਜ਼ਾਰ ਦੀ ਬੈਠ ਦੇ ਦੇ, ਕੋਈ ਨਹੀਂ, ਕਰ ਦਿਆਂਗੇ ਮਾਨ ਤਾਨ ਵੀਰੇ।
ਦੇਣ ਲੈਣ ਵਾਲਾ ਜੈਸ ਤੇ ਨੋ ਜਮਾ। ਠੀਕ ਆ ਬਾਈ। ਲੈ ਮਿੱਤਰੋ, ਪੰਤਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਮਾਣ ਤਾਣ ਹੋ ਜਾਊਗਾ ਵਿੱਚੋਂ। ਗਾਂ ਚੰਗੀ ਆ, ਕਿਉਂਕਿ ਗਾਂ ਦਾ ਬਾਜ਼ਾਰ ਥੋੜਾ ਜਿਹਾ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਭਰਾਵੋ। ਤੇ ਇਹ ਦੋ ਜਾਨਵਰ ਬਾਈ ਦੇ ਵਿਕਾਊ ਸੀ, ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਗੱਲਬਾਤ ਲਈ ਨੰਬਰ ਬਾਈ ਦਾ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ। ਪਿੰਡ ਬੱਧਨੀ ਕਲਾਂ, ਜ਼ਿਲ੍ਹਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਉਸ ਕਰੋ ਵੀਡੀਓ ਦਿਖਾਈ ਜਿੱਥੋਂ ਦਿਖਾਉਣਾ ਮੈਂ ਤੁਹਾਨੂੰ ਨਿੱਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।